बेटी है मेरी इसने शादी कर ली थी अपनी मर्जी से आज वो बहुत परेशान है अब इसको कहाँ लेके जाऊँ वो लड़का अभी आपके संपर्क में है मेरे संपर्क में कोई नहीं है वो खुला चैलेंज करके चला गया कि मैं जानता नहीं इसको खुला चैलेंज किया खुला चैलेंज करके क्या गया आपको सी? कि मैं इसकी किसी को नहीं जानता यहाँ अच्छा। लड़की, आप है। लड़की मेरी प्रेग्नेंट है आठवें महीने इसको लगा हुआ है अब इसको कहाँ लेके जाऊँ पुलिस वालों की यहाँ बिल्कुल सुनवाई नहीं है अब इसको मैं क्या करूँ क्या ना करूँ कहाँ एडजस्टमेंट दे अच्छा पुलिस प्रशासन आपकी नहीं सुन रहा है कोई सुनवाई नहीं हो रही मेरी बिल्कुल भी मेरे हरियाणा की पुलिस होती तो यहां सारा सर्कल सेट कर देती हूं लेकिन इन्होंने कोई सुनवाई नहीं सुबह कंप्लीट की थी अभी तो कोई सुनवाई नहीं है वो लड़का मेरे को चैलेंज कर करके चला गया कि जो मर्द पुलिस वाले कुछ नहीं कर सकते मेरा कल ये मुंडे ने वया करा लिया सिगा हुन उन्हें दूसरा वया करा लिया हुन मैं प्रेग्नेंट आठवां महीना लाग गया है मेनू ते तानू हुन ਤਾ ਤਾਂ ਤੁਹਾਨੂੰ ਪਤਾ ਨਹੀਂ ਲੱਗਾ ਕਿ ਉਹਨੂੰ ਦੂਸਰਾ ਵਿਆਹ ਕਰਾਇਆ ਹੋ। ਨਹੀਂ ਸਾਨੂੰ ਪਤਾ ਨਹੀਂ ਚੱਲਿਆ ਬਾਅਦ ਚ ਪਤਾ ਚੱਲਿਆ ਜਦੋਂ ਨੇ ਵਿਆਹ ਕਰਾ ਲਿਆ। ਹੁਣ ਤੁਹਾਡੇ ਨਾਲ ਨਹੀਂ ਰਹਿੰਦਾ। ਨਹੀਂ ਸਾਡੇ ਨਾਲ ਨਹੀਂ ਰਹਿੰਦਾ। ਸਾਲ ਹੋ ਗਏ ਮੇਰੀ ਬੇਟੀ ਨੂੰ ਪ੍ਰੈਗਨੈਂਟ ਆ। ਉਹਨੇ ਦੂਜਾ ਵਿਆਹ ਹੀ ਕਰਵਾ ਲਿਆ। ਕਿੰਨੇ ਵਿਆਹ ਦੂਸਰਾ ਕਰਾ। ਉਹਦੇ ਹੀ ਆਲੋਂ ਲੈਨੇ। ਕਿੱਥੋਂ ਉਹ ਕਿੱਥੇ ਰਹਿੰਦਾ ਸੀ? ਉਹ ਵੀ ਇੰਦਰੀ ਰਹਿੰਦਾ ਸੀ ਅੰਮ੍ਰਿਤਸਰ ਦੇ। ਹਾਂਜੀ ਆਪਣਾ ਨਾਮ ਦੱਸ ਕੇ। ਨਾਮ ਭੂਮਿਕਾ। ਕਿੱਥੋਂ ਦੇ ਰਹਿਣ ਵਾਲਿਓ? ਇਹ ਰਾਜਪੁਰਾ। ਅੱਜ ਅਜੀ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ ਹੋ ਅੰਬਰਸਰ ਪਹੁੰਚੇ ਆ ਅੱਜ ਕੀ ਗੱਲ ਹੋਈ ਆ ਜੀ ਗੱਲ ਆਈ ਏ ਮੁੰਡੇ ਨੇ ਵਿਆਹ ਕਰਾ ਲਿਆ ਸੀਗਾ ਕਿਹਟੀ ਨੇ ਤੁਹਾਡੇ ਘਰ ਵਾਲੇ ਨੇ ਮੇਰੇ ਘਰ ਵਾਲੇ ਨੇ ਵਿਆਹ ਕਰਾ ਲਿਆ ਸੀਗਾ ਕਦਾਂ ਵਿਆਹ ਕਿਦੋਂ ਹੋਇਆ ਸੀ ਉਸ ਦਾ 2023 ਚ ਹੋਇਆ ਸੀਗਾ 23 23 ਮਾਰਚ ਅਪ੍ਰੈਲ ਨੂੰ ਹੋਇਆ ਸੀਗਾ ਅੱਛਾ ਕਿੰਨਾ ਚਿਰ ਤੁਹਾਡੇ ਨਾਲ ਰਹਿਆ ਹੋ ਮੇਰੇ ਨਾਲ 4 5 6 ਮਹੀਨੇ ਰਹੇ ਆ ਮੇਰੇ ਨਾਲ ਹੁਣ 1 ਜਨਵਰੀ ਨੂੰ ਚਲਾ ਗਿਆ ਸੀ ਮੈਂ ਛੱਡ ਕੇ ਅੱਛਾ ਫੇ ਮੈਂ ਘਰੇ ਚਲੀ ਗਈ ਸੀਗੇ ਆਪਣੇ ਉਸਨੇ ਹੁਣ ਦੂਜਾ ਵਿਆਹ ਕਰਾਇਆ ਹੈ। ਹਾਂਜੀ ਹੁਣ ਉਹਨੇ 1 ਡੇਢ ਮਹੀਨਾ ਆਇਆ ਉਹਨੇ ਦੂਜਾ ਵਿਆਹ ਕਰਾ ਲਿਆ। ਤੁਹਾਨੂੰ ਕਦੋਂ ਪਤਾ ਲੱਗਾ ਜੀ? ਸਾਨੂੰ ਹੁਣੇ ਹੀ ਪਤਾ ਚੱਲਿਆ ਥੋੜੇ ਦਿਨ ਹੋਇਆ ਅੱਗੇ। ਤੁਸੀਂ ਅਚੰਬੜੀ ਸਰ ਪਹੁੰਚੇ ਹੋ। ਹਾਂਜੀ ਅੱਜ ਅਸੀਂ ਅਚੰਬੜੀ ਸਰ ਪਹੁੰਚੇ। ਤੁਹਾਡੇ ਕੋਈ ਸਬੂਤ ਹੈਗਾ ਉਸਨੇ ਦੂਜਾ ਵਿਆਹ ਕਰਾਇਆ। ਵਿਆਹ ਦਾ ਸਪੋਰਟ ਸਾਰਾ ਪਿਆ ਸਾਡੇ 'ਤੇ। ਅੱਛਾ ਤੁਹਾਡੇ ਕੋਈ ਹਾਂਜੀ ਤੁਹਾਡੇ ਨੂੰ ਧੋਖਾ ਆਇਆ ਵਾ। ਹਾਂਜੀ ਧੋਖਾ ਬਹੁਤ ਵੱਡਾ ਹੋਇਆ ਹੁਣ ਸਾਨੂੰ ਸਾਡਾ ਕਿੰਨੀ ਆ? 21 ਅੱਛਾ ਕਿੰਨੇ ਮਹੀਨੇ ਤੋਂ ਤੁਸੀਂ ਪ੍ਰੈਗਨੈਂਟ ਹੋ? ਮੈਨੂੰ 8ਵਾਂ ਮ ਤੂੰ ਹੁਣ ਕੀ ਕਹਿੰਦਾ ਵੀ ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਨਹੀਂ ਕਹਿੰਦਾ ਬਸ ਤੁਸੀਂ ਕੌਣ ਹੈ ਮੈਂ ਤੁਹਾਨੂੰ ਜਾਣਦਾ ਹੀ ਨਹੀਂ ਹੈਗਾ ਅੱਛਾ ਮੈਂ ਤੁਹਾਡੇ ਨਾਲ ਪੂਰਾ ਧੋਖਾ ਧੋਖਾ ਕਰੀ ਦਿੱਤੀ ਹਾਂ ਹਾਂਜੀ ਇਸ ਬਾਰੇ ਮੈਂ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਸੀ ਕੰਪਲੇਂਟ ਸਵੇਰ ਦੀ ਕੀਤੀ ਹੋਈ ਆ ਸੁਣ ਨਹੀਂ ਰੇ ਸਾਡੀ ਉਹ ਕੀ ਕਹਿੰਦੇ ਕਹਿੰਦੇ ਕਰ ਦਾਂਗੇ ਕਹਿੰਦੇ ਰਾਮ ਨਾਲ ਕਰਾਂਗੇ ਇੱਕ ਦਿਨ ਇੱਕ ਦਿਨ ਚ ਥੋੜੀ ਨਾ ਹੋ ਜਾਊਗੀ ਸਾਰਾ ਕੁਝ ਅੱਛਾ ਚਾਪ ਚਾਹੀਦਾ ਹੈ ਇਨਾਮ ਸ਼ਾਲੂ ਕਰ ਗਿਆ ਕਿੱਥੋਂ ਰਹਿਣਾ ਵੇ ਮੈਂ ਅੰਮ੍ਰਿਤਸਰ ਦੇ ਰਹਿਣ ਵਾਲੀ ਹਾਂ ਹਾਂ ਕੀ ਮਸਲਾ ਤੇ ਮੈਂ ਜਿਲ੍ਹਾ ਮਾਨਸਾ ਦੇ ਵਿਆਹੀ ਜੀਵਨ ਕੁਮਾਰ ਦੇ ਨਾਲ ਜੀਵਨ ਕੁਮਾਰ ਦਾ ਇੱਕ ਸੋਤੇਲਾ ਮੁੰਡਾ ਲਵਦੀਪ ਸਿੰਘ ਸੀ ਆਹ ਤੋਂ 1 ਸਾਲ ਪਹਿਲਾਂ ਇਹ ਗੁਡੀਆਂ ਨੂੰ ਮੇਰੇ ਕੋਲ ਲੈ ਆਇਆ ਸੀ ਪਰ ਇਹਨੂੰ ਮੈਂ ਆਪਣੀ ਬੱਚੀ ਸਮਝ ਕੇ ਇਹਨੂੰ ਇਹਦੇ ਨਾਲ ਵਿਆਹ ਦਿੱਤਾ ਕਿਉਂਕਿ ਇਹ ਪਿਆਰ ਕਰਦੇ ਸੀ ਕਹਿੰਦੇ ਸੀ ਵਿਆਹ ਕਰਾਣ ਜਾਂਦੇ ਮੈਂ ਇਹਨਾਂ ਦੀ ਮੈਰਿਜ ਕਰਾਤੀ ਮੁੜਕੇ ਮਤਲਬ ਉਸ ਮੁੰਡੇ ਨੇ ਸਖਾ ਕੇ ਨੂੰ ਇਹਨੂੰ ਲੈ ਗਿਆ ਰਾਸਪੁਰੇ ਨੂੰ ਉੱਥੇ ਜਾ ਕੇ ਸੋਹਰਿਆ ਚ ਰਹਿਣ ਲੱਗਾ ਬਈ ਚਲ ਉਹ ਵੀ ਮਾਂ ਬਾਪ ਹੀ ਆਏ ਦੇ ਕੋਈ ਗੱਲ ਨਹੀਂ ਉੱਥੇ ਰਹਿ ਲਿਆ ਇੱਥੇ ਰਹਿ ਲਿਆ ਇੱਕ ਹੀ ਗੱਲ ਆ ਮੁੜਕੇ ਇਹਨੂੰ ਧੋਖਾ ਦੇ ਕੇ ਤੇ ਪ੍ਰੈਗਨੈਂਟ ਕਰਕੇ ਇੱਥੇ ਫੇਰ ਬਾਪ ਨਾਲ ਮੇਰੇ ਕੋ ਆਪਣਾ ਡੈਡੀ ਵੀ ਲੈ ਗਿਆ ਕਹਿੰਦਾ ਪੀ ਇਹ ਮੇਰਾ ਬਾਪ ਹੀ ਆ ਤੇਰਾ ਘਰ ਆਗਾ ਨਹੀਂ ਅਲੱਗ ਰਹਿਣ ਲੱਗਾ ਤੇ ਪਤਾ ਨਹੀਂ ਕਿਹੜੀ ਰਾਹ ਚੱਲਦੀ ਜਨਾਨੀ ਲੈ ਆਂਦੀ ਉਹਨਾਂ ਨੇ ਬੈਂਟਰੀ ਰਿਕਸ਼ਾ ਚਲਾਉਂਦੇ ਸੀ ਉਹਨਾਂ ਨੂੰ ਬਿਠਾ ਕੇ ਲੈਂਦਾ ਕਹਿੰਦੇ ਸਾਡੀ ਮੇਰੀ ਘਰ ਦੀ ਆ ਮੈਂ ਵਿਆਹ ਕਰਾਣ ਲੱਗਾ ਉਸ ਟਾਈਮ ਤੇ ਮੈਂ ਕਿੱਪੀ ਚੁੱਪ ਕਰ ਜਿਓ ਵੀ ਤੁਸੀਂ ਉਹਨਾਂ ਡਿਵੋਰਸ ਨਹੀਂ ਕਰਾਇਆ ਤੁਸੀਂ ਨਾ ਕਰਾਓ ਵਿਆਹ ਤੇ ਇਹ ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਹੋਇਆ ਨਹੀਂ ਆ ਉਹਨੇ ਦੂਜਾ ਵਿਆਹ ਕਰਾਇਆ ਹਾਂਜੀ ਪਤਾ ਕੀ ਕਹਿੰਦੇ ਕਹਿੰਦੀ ਮੈਂ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦੀ ਉਹ ਕੁਝ ਵੀ ਨਹੀਂ ਵਿਗਾੜ ਸਕਦੀ ਠੀਕ ਹੈ ਮੈਂ ਇਹਨਾਂ ਨਾਲ ਅਲੱਗ ਹੋ ਗਈ ਇਸ ਗੱਲ ਤੋਂ ਉਸ ਦਿਨ ਦਾ ਮੈਨੂੰ ਵੀ ਇਹਨਾਂ ਨੇ ਛੱਡਿਆ ਆ ਮੇਰੇ ਹਸਬੰਡ ਨੇ ਜੀਵਨ ਕੁਮਾਰ ਨੇ ਤੇ ਇਹਨੂੰ ਵੀ ਛੱਡਿਆ ਆ ਠੀਕ ਆ ਸਾਨੂੰ ਕਹਿੰਦੇ ਵੀ ਤੁਸੀਂ ਤੇ ਐਵੇਂ ਵਾਰਾ ਕੁੱਤੀ ਆ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਬੋਲਦੇ ਇਹ ਦੋਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ ਮੈਂ ਤੇ ਪੁਲਿਸ ਨੂੰ ਵੀ ਆਈ ਕਹਿੰਦੀ ਆ ਕਿ ਇਹਦੀ ਧੀ ਪਹਿਲਾਂ ਇੰਨਾ ਕਦੀ ਦਾ ਨਾ ਇਹਨਾਂ ਦੀ ਸਜ਼ਾ ਦਾ ਉਹ ਪਿਓ ਪੁੱਤਾਂ ਨੂੰ ਸਜ਼ਾ ਦਾ ਉਹ ਮਰ ਕੇ ਤੁਹਾਡਾ ਨਾ ਵੀ ਧੋਖਾ ਹੈ ਤੇ ਕੁੜੀ ਨਾਲ ਵੀ ਧੋਖਾ ਆ ਹਾਂਜੀ ਕਿੰਨੇ ਮਹੀਨੇ ਦੀ ਪ੍ਰੈਗਨੈਂਟ ਆ ਕੁੜੀ 8 ਮਹੀਨੇ ਆ 9ਵਾਂ ਮਹੀਨਾ ਲੱਗਣਾ ਹਜੇ ਅੱਛਾ ਪ੍ਰੈਗਨੈਂਟ ਹੋਣ ਦੇ ਬਾਵਜੂਦ ਵੀ ਇਹਨੂੰ ਛੱਡ ਗਿਆ ਹਾਂਜੀ ਇਹ ਕੁੜੀਆਂ ਨੂੰ ਫਿਰ ਮੈਂ ਤਰਸ ਕਰਕੇ ਆਪ ਸੱਦਿਆ ਸੀ ਡੇਟਾ ਮੇਰੀ ਵੀ ਇੱਕ ਧੀ ਹੈ ਤੂੰ ਮੇਰੀ ਧੀ ਸਮਝ ਲੈ ਮੈਂ ਸਮਝੂਗੀ ਕਿ ਵੱਡੀ ਆ ਤੂੰ ਆ ਜਾ ਮੇਰੇ ਕੋਲ ਇਹਨਾਂ ਚਲ ਮੇਰਨਾਂ ਦਾ ਜੋ ਬੀਤਰੀ ਸੀ ਵੀਦਗੀ ਪਰ ਇਹਦੇ ਨਾਲ ਇਨਸਾਫ ਦੇਣਾ ਚਾਹੀਦਾ ਕਿਉਂਕਿ ਇਹ ਬੱਚਾ ਹੁਣ ਵਾਲਾ ਕਿਸੇ ਰੋਜ਼ ਨਹੀਂ ਇਸ ਵਕਤ ਤੇ ਮੈਂ ਵੀ ਖੜੀ ਸੀ ਮੇਰਾ ਹਸਬੰਡ ਪੂਰਾ ਹੋ ਗਿਆ ਸੀ ਪਹਿਲਾਂ ਇਹ ਦੂਸਰੀ ਜਗ੍ਹਾ ਤੇ ਮੇਰੀ ਸ਼ਾਦੀ ਹੋਈ ਸੀ ਇਹ ਵੀ ਮੈਂ ਆਪਣੀ ਮਰਜ਼ੀ ਨਾਲ ਹੀ ਹੋਈ ਸੀ ਮੇਰੀ ਤੇ ਪਰ ਇਹਨਾਂ ਦੋਨਾਂ ਨੂੰ ਜਾਣੀਆਂ ਨੇ ਧੋਖਾ ਮਿਲਿਆਗਾ ਨੂੰ ਇਨਸਾਫ ਮਿਲਣਾ ਚਾਹੀਦਾ ਜੀਵਨ ਕੁਮਾਰ ਤੇ ਲਬਦੀਪ ਸਿੰਘ ਬਹੁਤ ਜਿਆਦੇ ਧੋਖੇबाज ਆ ਬਹੁਤ ਦੁਨੀਆਂ ਦੇ ਫਰੋਡ ਆ ਇਹਨਾਂ ਦਾ ਕੈਰੇਕਟਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਨੂੰ ਪੁੱਛ ਲੋ ਕਿ ਇਹਨਾਂ ਦਾ ਪਿਓ ਪੁੱਤਾਂ ਦਾ ਕੀ ਕੈਰੇਕਟਰ ਹੈ ਹਾਂਜੀ ਮਾਨਸਾ ਜ਼ਿਲ੍ਹੇ ਦੀ ਪੁਲਿਸ ਅਜੇ ਵੀ ਲੱਭਦੀ ਪਈ ਇਹਨਾਂ ਨੂੰ ਅਜੇ ਵੀ ਕੰਮ ਕਰਦੇ ਆ ਇੱਥੇ ਤੇ ਬੈਂਡਰੀ ਚ ਲਾਂਦੇ ਆ ਉਧਰ ਜਾ ਕੇ ਮੋਟਰਸਾਈਕਲ ਚੋਰੀ ਕਰਦੇ ਆ ਇਹਨਾਂ ਦੇ ਪਰਚੇ ਪੰਜ ਪਰਚੇ ਆ ਇਹਨਾਂ ਦੇ ਇਹਨਾਂ ਦੋਨਾਂ ਦੇ ਉੱਤੇ ਪਰ ਇਹਨਾਂ ਨੂੰ ਕਾ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਜੀ ਸਾਨੂੰ ਦੋਨਾਂ ਜਾਣੀਆਂ ਨੂੰ ਇਨਸਾਫ ਦਵਾਵਾ ਅਸੀਂ ਗਰੀਬ ਕਰਦੀਆਂ ਕੁੜੀਆਂ ਪਰ ਸਾਨੂੰ ਇਹਨਾਂ ਨੇ ਲੁੱਟ ਲਿਆ ਬਸ ਇਹੀ ਕਿੰਨੇ ਦਿਨ ਇਨਸਾਫ ਮਿਲਣਾ ਚਾਹੀਦਾ ਕਿ ਤੁਹਾਨੂੰ ਦੇਣਾ ਕੀ ਗੱਲ ਹੋ ਗਈ ਸਾਰਾ ਦੱਸੋ ਮੇਰਾ ਨਾਮ ਪੂਨਮ ਰਾਜਪੁਰਾ ਤੋਂ ਆਏ ਮੈਂਨੇ ਆਪਣੀ ਬੇਟੀ ਦੀ ਮੈਰਿਜ ਕੀਤੀ ਸੀ 1 ਸਾਲ ਹੋ ਗਿਆ ਮੇਰੀ ਬੇਟੀ ਦਾ ਪ੍ਰੈਗਨੈਂਟ ਥਾ ਉਹਨੇ ਦੂਜਾ ਵਿਆਹ ਕਰਵਾ ਲਿਆ ਕਿੰਨੇ ਵਿਆਹ ਦੂਸਰਾ ਉਹਦੇ ਨਾਲ ਉਹਨੇ ਕਿੱਥੋਂ ਕਿੱਥੇ ਰਹਿੰਦਾ ਸੀ ਉਹ ਵੀ ਇੱਧਰ ਹੀ ਰਹਿੰਦਾ ਸੀ ਅੰਬਰਸਰ ਦੇ ਸ਼ਹਿਰ ਦਾ ਨਾਮ ਨਹੀਂ ਮੈਨੂੰ ਪਤਾ ਇੱਧਰ ਹੀ ਰਹਿੰਦੇ ਸੀ ਅੰਬਰਸਰ ਮੁਗੰਪੁਰ ਇੱਧਰ ਰਹਿੰਦਾ ਹੈ ਮੁਗੰਪੁਰੇ ਉਹਨੇ ਵਿਆਹ ਦੂਸਰਾ ਕਦੋਂ ਕਰਾਇਆ ਤੁਹਾਨੂੰ ਕਦੋਂ ਪਤਾ ਲੱਗਾ ਜੀ ਮੈਨੂੰ ਧਰਮ ਮਾਰਚ ਨੂੰ ਵਿਆਹ ਕਰਵਾਇਆ ਸੀ ਮੈਨੂੰ 10 15 ਦਿਨ ਪਤਾ ਲੱਗਿਆ 10 ਦਿਨ ਤੱਕ ਹੀ ਉਹਨੇ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਵਿਆਹ ਦੂਜਾ ਕਰਾਉਂਦੇ ਆ ਕੋਈ ਨਹੀਂ ਜੀ ਕਿ ਸਭ ਤੇ ਇਹ ਕੁੜੀ ਤਾਂ ਢੀ ਉਹਨਾਂ प्रेग्नेंट ਹੈਗੀ ਆ। ਹਾਂਜੀ प्रेग्नेंट ਹੈ ਉਹਨ ਵੱਟੂ ਮਹੀਨੇ। ਉਸ ਮੁੰਡੇ ਨੂੰ ਪਤਾ ਹੈਗਾ ਵੀ ਕੁੜੀ प्रेग्नेंट ਹੈ। ਹਾਂਜੀ ਪਤਾ ਹੈ ਉਸਨੂੰ। ਤੇ ਉਹ ਕੀ ਕਹਿ ਰਿਹਾ ਹੁਣ? ਉਹ ਤਾਂ ਕਹਿ ਰਿਹਾ ਬਸ ਕਹਿੰਦਾ ਮੈਂ ਮੈਂ ਕੋਈ ਖਰਚਾ ਨਹੀਂ ਦੇਣਾ ਕੁਝ ਮੈਨੂੰ ਚਾਹੇ ਅੰਦਰ ਕਰਵਾ ਦਿਓ ਕਹਿੰਦਾ ਕਹਿੰਦਾ ਮੇਰਾ ਤਾਂ ਐ ਹੀ ਨਹੀਂ ਹੈ ਹੀ ਉਹਦਾ ਬੱਚਾ। ਉਹਦੇ ਨਾਲ ਹੀ ਰਹੀ ਹੈ ਇਹ ਸਾਲ ਪੂਰਾ। ਤੇ ਜਿਹੜੀ ਕੁੜੀ ਨਾਲ ਉਹਨੇ ਵਿਆਹ ਕਰਾਇਆ ਉਹ ਵੀ ਇੱਥੋਂ ਦੀ ਹੈ। ਹਾਂਜੀ ਉਹ ਇਧਰ ਪਿੰਡ ਦੀ ਹੋਈ ਹੈ ਨਾਲ ਦੀ। अच्छा ਤੇ ਤੁਸੀਂ ਇੱਥੇ ਕੇ ਕਾਨੂੰਨ ਦਾ ਸਹਾਰਾ ਕਿਤੇ ਪੁਲਿਸ ਕਿਤੇ ਰਿਪੋਰਟ ਕੀਤੀ ਤੁਸੀਂ ਹਾਂਜੀ ਕੀਤੀ ਸੀ ਸਵੇਰੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਦਿੱਤੀ ਅੱਛਾ ਪੁਲਿਸ ਰਿਪੋਰਟ ਕੀਤੀ ਹੋਈ ਤੁਸੀਂ ਹਾਂਜੀ ਕੀ ਕਿਹਾ ਗਿਆ ਪੁਲਿਸ ਵੱਲੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਕੁੜੀ ਪ੍ਰੈਗਨੈਂਟ ਹੈ ਲੜਕੇ ਨੇ ਦੂਜਾ ਵਿਆਹ ਕਰਵਾ ਲਿਆ ਅੱਛਾ ਬਸ ਉਹ ਕਿ ਉਹਨਾਂ ਨੇ ਰਿਪੋਰਟ ਲਿਖ ਲਈ ਉਸਦੇ ਬਾਅਦ ਕੋਈ ਸੁਣਵਾਈ ਨਹੀਂ ਦਿੱਤੀ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਜੀ ਸਾਨੂੰ ਤਾਂ ਖਰਚਾ ਚਾਹੀਦਾ ਸੀ ਜੀ ਬੇਟੀ ਦਾ ਇਹਦਾ ਬੱਚੇ ਦਾ ਵੀ ਬੇਟੀ ਦਾ ਵੀ ਹਾਂਜੀ ਨਹੀਂ ਤੁਸੀਂ ਦੱਸੋ ਤੁਹਾਨੂੰ ਸਾਨੂੰ ਤਾਂ ਇਨਸਾਫ ਚਾਹੀਦਾ ਬਸ ਪੁਲਿਸ ਨੇ ਤੁਹਾਡੀ ਇਹ ਤਾਂ ਕੋਈ 신고 ਨਹੀਂ ਕੀਤੀ ਨਹੀਂ ਜੀ ਅਸ ਤੋਂ ਪ੍ਰਦੇਸ ਤੋਂ ਆ ਉਧਰ ਪ੍ਰਦੇਸੀ ਤੋਂ ਹੀ ਆਏ ਆ ਨਹੀਂ ਸਾਡੀ 신고 ਦੇ ਰਹੇਗੇ ਉਹ ਸਵੇਰ ਦੇ ਅਸੀਂ ਅੱਧਰ ਹੀ ਬੈਠੇ ਆ ਅੱਛਾ ਕੁੜੀ ਤੁਹਾਡੀ ਕਿੰਨੇ ਸਾਲਾਂ ਦੀ ਹੈ 21 ਸਾਲ ਦੀ ਹੈ ਠੀਕ ਹੈ ਇੱਥੇ ਇੱਕ ਭੂਮਿਕਾ ਵੱਲੋਂ ਕੰਪਲੇਨ ਆਈ ਹੈ ਜੋ ਕਿ ਰਾਜਪੂਰੀ ਦੀ ਕੁੜੀ ਆ ਇੱਥੇ ਕਿਸੇ ਨੇ ਵਿਆਹ ਕਰਾਇਆ ਸੀ ਤੇ ਉਹ ਵੀ ਮਸਲਾ ਤੁਹਾਡੇ ਕੋਲ ਦਰਖਾਸਤ ਹੈ ਪ੍ਰੈਗਨੈਂਟ ਆ ਕਿਹਾ ਨੇ ਪਤਾ ਨਹੀਂ ਉਹਦੇ ਬਾਰੇ ਜਾਣਕਾਰੀ ਕੰਪਲੇਨ ਆਈ ਹੈ ਠੀਕ ਹੈ ਉਹਨਾਂ ਪਾਰਟੀਆਂ ਨੂੰ ਬੁਲਾ ਕੇ ਵੈਰੀਫਾਈ ਕਰਦੇ ਨੇ। ਅੱਛਾ ਜੀ। ਤੇ ਨਹੀਂ ਉਹਨਾਂ ਨੂੰ ਕਿਹਾ ਗਿਆ ਜੀ ਕੋਈ ਹਲੇ ਤੱਕ ਰਹੀ ਦਰਖਾਹ ਦਿੱਤੀ ਆ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ। ਮੇਰੇ ਕੋਲ ਕੰਪਲੇਨਟ ਹੀ ਮੇਰੇ ਕੋਲ ਮਨਰੇਡੀਂ ਦੇਣਵਾਈ ਦਰਖਾਹ ਦੇਣ ਵਾਲੀ ਪਾਰਟੀ ਅਜੇ ਆਈ ਨਹੀਂ ਤੇ। ਦੇਖੋ ਉਹ ਮੁੰਡੇ ਦਾ ਤਾਂ ਤੈਲੇ ਨਦੀਪ ਸਿੰਘ ਕੋਈ ਗਿਆ ਰਿਹਾ ਨਦੀਪ ਸਿੰਘ ਦਾ ਕੋਈ ਉਹਦੇ ਤੋਂ ਕੋਈ ਹਲੇ ਕੋਈ ਕਾਰਵਾਈ ਕੀਤੀ ਨਹੀਂ। ਮੈਂ ਕਹਿੰਦਾ ਜਿਹਨੇ ਦਰਖਾਹ ਦਿੱਤੀ ਅਜੇ ਉਹ ਹੀ ਨਹੀਂ ਆਈ ਸਾਹਮਣੇ ਤੇ ਜਿਹਨੇ ਦਰਖਾਹ ਦਿੱਤੀ ਉਹ ਸਾਹਮਣੇ ਨਹੀਂ ਆਈ। ਸਾਹਮਣੇ ਆ ਗਈ ਤੇ ਕੋਈ ਬਣੂ ਗੱਲ। ਉਹਦਾ ਤਾਂ ਰੋਕ ਕੰਪਲੇਟ ਆ ਗਈ ਸਰ। ਕੰਪਲੇਨਟ ਆਈ ਹੈ।